ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਵਾ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਕਾਲਾ ਜੀ।
ਪਿੰਡ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੰਬਰ ਭਰਾ?
94631 ਜੀ, 67631 ਜੀ।
ਠੀਕ ਹੈ ਜੀ। ਹਾਂਜੀ ਬਾਈ, ਝੋਟੀ ਜਾਣਕਾਰੀ ਦਿਓ।
ਇਹ ਬਾਈ ਪਲੂਣ ਕੱਟੀ ਸੂਣ ਵਾਲੀ ਆ।
ਹਾਂਜੀ।
ਮੂੰਹੋਂ ਚੌਗੀ ਆ ਬਾਈ।
ਠੀਕ ਹੈ।
ਚੌਕ ਦੇ ਹਜੇ ਚੱਕਦੀ ਆ ਦੰਦ।
ਠੀਕ ਹੈ।
ਹਾਂ, ਤੇ ਦੇਖ ਲਓ ਬਾਕੀ।
ਦਿਨ ਕਿੰਨੇ ਰਹਿੰਦੇ ਜੀ ਇਹਦੇ?
ਇਹਦੇ ਦਿਨ ਲੈ ਜੂ ਹਜੇ ਬਾਈ 5-7 ਦਿਨ ਇਹ।
5-7।
ਹਾਂ, 5-7 ਦਿਨ ਰਹਿੰਦੇ ਆ ਇਹਦੇ।
ਲੋ ਭਰਾ, ਥੋੜਾ ਡਰਦੀ ਆ ਫੋਨ ਤੋਂ। ਲੇਵਾ ਤੁਸੀਂ ਦੇਖ ਸਕਦੇ।
5-7 ਦਿਨ ਤਾਂ ਬਾਈ ਦਿਨਾਂ 'ਚ ਪੂਰੇ ਰਹਿੰਦੇ ਆ ਹਜੇ ਇਹਦੇ ਵੀ, ਉੱਤੇ ਵੀ ਲਿਜਾ ਸਕਦੀ ਆ।
ਉੱਤੇ ਵੀ ਲਿਜਾ ਦੀ।
ਹਾਂ, ਉੱਤੇ ਵੀ ਲੈ ਗਈ।
ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ ਹਨਾ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਜਾਇਜ਼ ਹੀ ਹੋਊ, ਫੋਨ ਤੇ ਕਰਾਂਗੇ।
ਫੋਨ ਤੇ ਕਰੋ।
ਹਾਂ।
ਤੋਰ ਦੋ ਭਰਾ।
ਹਾਂ।
ਬਾਈ ਜੀ ਕਹਿੰਦਾ ਲਓ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ, ਥੋੜਾ ਜਿਹਾ ਧੱਕਾ ਜ਼ਰੂਰ ਕਰਦੀ ਹੈ।
ਰੱਖਦੀ ਆ ਬਾਈ ਇਹਦਾ ਕਰਕੇ।
ਹਾਂਜੀ ਹਾਂਜੀ, ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ।
ਹਾਂ।
ਲਓ ਜੀ, ਤੋਰਾ ਤਰਾ ਤੁਹਾਡੇ ਸਾਹਮਣੇ ਆ। ਪਲੂਣ ਝੋਟੀ ਨੇ ਸੂਣਾ। ਬੰਨ ਦੋ ਭਰਾ, ਬੰਨ ਦੋ, ਮੁੜ ਕੇ ਦਿਖਾ ਦੇਣੇ ਲੈ ਵਾਪਸ ਮਾਰ ਕੇ। ਥੋੜਾ ਧੱਕਾ ਕਰਦੀ ਹੈ। ਲਓ ਜੀ, ਸਿਰ ਥੋੜਾ ਜਿਹਾ ਚਿੱਟਾ, ਠੀਕ ਹੈ ਜੀ, ਪੂਛ ਵੀ ਚਿੱਟੀ ਆ। ਤੇ ਲਓ ਜੀ।
ਬੱਲੀ ਆ ਵੀਰੇ ਮੱਥੇ ਦੀ ਥੋੜੀ ਜੀ ਤੇ ਪੈਰਾਂ ਦੀ ਆ ਦੋਨਾਂ ਦੀ ਮਾੜੀ ਮਾੜੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਲਓ ਜੀ,
ਆਪਦੀ ਤਸੱਲੀ ਕਰ ਰਹੇ ਬਾਈ ਅਗਲਾ।
ਠੀਕ ਹੈ ਜੀ।
ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਵੀ ਮੰਗਵਾ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ, ਠੀਕ ਹੈ ਨਾ। ਚੈੱਕ ਕਰਕੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਕਰਮਾਂ ਵਾਲੀ ਸੋਹਣੀ ਆ, ਸੁਨੱਖੀ ਆ, ਠੀਕ ਹੈ ਜੀ। ਲਓ ਜੀ, ਥੋੜਾ ਡਰਦੀ ਆ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।